Jammu Kashmir ਵਿਧਾਨ ਸਭਾ ਚੋਣਾਂ ਦੇ ਦੂਜੇ ਪੜਾਅ ਲਈ ਬੁੱਧਵਾਰ ਨੂੰ VOTING ਹੋਵੇਗੀ। ਇਸ ਪੜਾਅ 'ਚ ਕੇਂਦਰ ਸ਼ਾਸਿਤ ਪ੍ਰਦੇਸ਼ ਦੀਆਂ ਛੱਬੀ ਸੀਟਾਂ ਤੇ VOTING ਹੋਵੇਗੀ। ਚੋਣਾਂ ਦੇ ਦੂਜੇ ਪੜਾਅ ਵਿੱਚ ਲਗਭਗ ਛੱਬੀ ਲੱਖ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਕੇ ਮੈਦਾਨ ਵਿੱਚ ਖੜੇ ਦੋ ਸੌ ਉਨਤਾਲੀ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਨੈਸ਼ਨਲ ਕਾਨਫਰੰਸ ਦੇ ਮੀਤ ਪ੍ਰਧਾਨ umar abdullah ਅਤੇ ਭਾਜਪਾ ਦੇ Ravinder Raina ਸਮੇਤ ਕਈ ਉਮੀਦਵਾਰਾਂ ਦੀ ਕਿਸਮਤ ਦਾਅ ਤੇ ਲੱਗੀ ਹੋਈ ਹੈ। VOTING ਪ੍ਰਕਿਰਿਆ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋਵੇਗੀ ਅਤੇ ਸ਼ਾਮ ਛੇ ਵਜੇ ਖਤਮ ਹੋਵੇਗੀ। ਨੈਸ਼ਨਲ ਕਾਨਫਰੰਸ ਦੇ ਉਪ ਪ੍ਰਧਾਨ umar abdullah ਦੋ ਸੀਟਾਂ ਤੋਂ ਚੋਣ ਲੜ ਰਹੇ ਨੇ। ਦੋ ਸੀਟਾਂ ਵਿੱਚੋਂ ਇੱਕ ਸੀਟ ਗੰਦਰਬਲ ਹੈ, ਜਿੱਥੋਂ ਉਹ ਵਿਧਾਇਕ ਵੀ ਰਹਿ ਚੁੱਕੇ ਨੇ, ਜਦਕਿ ਦੂਜੀ ਸੀਟ ਬਡਗਾਮ ਹੈ। umar abdullah ਨੂੰ ਗੰਦਰਬਲ ਸੀਟ ਮੁੜ ਹਾਸਲ ਕਰਨ ਲਈ ਸਖਤ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ। ਗੰਦਰਬਲ ਸੀਟ ਨੂੰ ਅਬਦੁੱਲਾ ਦੀ ਪਰਿਵਾਰਿਕ ਸੀਟ ਮੰਨਿਆ ਜਾਂਦਾ। ਉਹਨਾਂ ਦੇ ਦਾਦਾ ਸ਼ੇਖ ਅਬਦੁੱਲਾ ਤੇ ਪਿਤਾ farooq abdullah ਵੀ ਇਸ ਸੀਟ ਤੋਂ ਵਿਧਾਇਕ ਚੋਣ ਲੜ ਚੁੱਕੇ ਨੇ। ਮੰਨਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਬਾਰਾਮੂਲਾ ਸੀਟ ਤੇ ਹਾਰ ਨੇ umar abdullah ਦੀਆਂ ਸਿਆਸੀ ਇੱਛਾਵਾਂ ਤੇ ਸਵਾਲੀਆ ਨਿਸ਼ਾਨ ਲਗਾ ਦਿੱਤਾ ਸੀ। ਇਹੀ ਕਾਰਨ ਹੈ ਕਿ ਵਿਧਾਨ ਸਭਾ ਚੋਣਾਂ ਵਿੱਚ ਉਹਨਾਂ ਨੇ ਦੋ ਸੀਟਾਂ ਆਪਣੇ ਲਈ ਚੁਣੀਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ umar abdullah ਦੋ ਸੀਟਾਂ ਜਿੱਤ ਸਕਦੇ ਨੇ ਜਾਂ ਨਹੀਂ। ਦੂਜੇ ਪੜਾਅ ਦੀਆਂ ਪੰਜ ਪ੍ਰਸਿੱਧ ਸੀਟਾਂ ਤੇ ਚਿਹਰੇ। ਗੰਦਰਬਲ ਸੀਟ ਨੈਸ਼ਨਲ ਕਾਨਫਰੰਸ ਦੇ umar abdullah ਪੀਡੀਪੀ ਦੇ ਬਸ਼ੀਰ ਅਹਿਮਦ ਮੀਰ ਵਿਰੁੱਧ ਚੋਣ ਲੜ ਰਹੇ ਨੇ। ਉਮਰ ਦੋ ਹਜ਼ਾਰ ਅੱਠ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਇਸ ਸੀਟ ਤੋਂ ਜਿੱਤੇ ਸਨ। ਦੋ ਹਜ਼ਾਰ ਚੌਦਾਂ ਵਿੱਚ ਇਸ ਸੀਟ ਤੋਂ ਨੈਸ਼ਨਲ ਕਾਨਫਰੰਸ ਦੇ ਇਸ਼ਫਾਕ ਅਹਿਮਦ ਸ਼ੇਖ ਜਿੱਤੇ ਸਨ। ਪੁੰਛ ਹਵੇਲੀ ਸੀਟ ਨੈਸ਼ਨਲ ਕਾਨਫਰੰਸ ਦੇ ਉਮੀਦਵਾਰ ਇਜਾਜ਼ ਅਹਿਮਦ ਜਾਨ ਪੀਡੀਪੀ ਦੇ ਸ਼ਮੀਮ ਅਹਿਮਦ ਨਾਲ ਚੋਣ ਲੜ ਰਹੇ ਨੇ। ਇਜਾਜ਼ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਵਿੱਚ ਇੱਥੋਂ ਚੋਣ ਹਾਰ ਗਏ ਸਨ, ਜਦੋਂ ਕਿ ਇਸ ਵਾਰ ਪੀਡੀਪੀ ਨੇ ਇਸ ਸੀਟ ਤੋਂ ਇੱਕ ਨਵੇਂ ਚਿਹਰੇ ਨੂੰ ਮੈਦਾਨ ਵਿੱਚ ਉਤਾਰਿਆ। nowshera ਸੀਟ, ਇੱਥੇ ਵੀ ਕਰੀਬੀ ਮੁਕਾਬਲਾ ਦੇਖਿਆ ਜਾ ਸਕਦਾ ਹੈ। ਭਾਜਪਾ ਨੇ ਇੱਥੋਂ Ravinder Raina ਨੂੰ ਮੈਦਾਨ ਵਿੱਚ ਉਤਾਰਿਆ, ਜੋ ਪੀਡੀਪੀ ਦੇ ਹੱਕ ਨਵਾਜ਼ ਦੇ ਖਿਲਾਫ ਚੋਣ ਲੜ ਰਹੇ ਨੇ। ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਵਿੱਚ Ravinder Raina ਨੇ ਇਹ ਸੀਟ ਜਿੱਤੀ ਸੀ, ਜਦੋਂ ਕਿ ਦੋ ਹਜ਼ਾਰ ਅੱਠ ਦੀਆਂ ਚੋਣਾਂ ਵਿੱਚ ਇਹ ਸੀਟ ਨੈਸ਼ਨਲ ਕਾਨਫਰੰਸ ਦੇ ਹਿੱਸੇ ਗਈ ਸੀ ਅਤੇ ਰਾਧੇ ਸ਼ਿਆਮ ਸ਼ਰਮਾ ਨੇ ਜਿੱਤ ਹਾਸਲ ਕੀਤੀ ਸੀ। ਬਡਗਾਮ ਸੀਟ, ਇਸ ਸੀਟ ਤੋਂ ਨੈਸ਼ਨਲ ਕਾਨਫਰੰਸ ਦੇ umar abdullah ਚੋਣ ਲੜ ਰਹੇ ਨੇ। ਇਹ ਉਸ ਦੀ ਦੂਜੀ ਸੀਟ ਹੈ, ਜਦੋਂ ਕਿ ਪੀਡੀਪੀ ਨੇ ਆਗਾ ਸੈਯਦ ਮੁੰਤਾਜ਼ਿਰ ਮਹਿਦੀ ਨੂੰ ਮੈਦਾਨ ਵਿੱਚ ਉਤਾਰਿਆ। ਇਸ ਸੀਟ ਤੇ ਮਹਿਦੀ ਪਰਿਵਾਰ ਦਾ ਕਾਫੀ ਪ੍ਰਭਾਵ ਮੰਨਿਆ ਜਾਂਦਾ। ਦੋ ਹਜ਼ਾਰ ਅੱਠ ਅਤੇ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਵਿੱਚ ਐਨਸੀ ਉਮੀਦਵਾਰ ਆਗਾ ਸੈਯਦ ਰੋਹੋਲਾ ਮਹਿਦੀ ਨੇ ਇਸ ਸੀਟ ਤੋਂ ਜਿੱਤ ਹਾਸਲ ਕੀਤੀ ਸੀ। ਜ਼ਾਦੀਬਲ ਸੀਟ, ਇਸ ਸੀਟ ਤੋਂ ਪੀਡੀਪੀ ਦੇ ਸ਼ੇਖ ਗੌਹਰ ਅਲੀ ਅਤੇ ਨੈਸ਼ਨਲ ਕਾਨਫਰੰਸ ਦੇ ਤਨਵੀਰ ਸਾਦਿਕ ਵਿਚਾਲੇ ਮੁਕਾਬਲਾ ਹੈ। ਸਾਦਿਕ ਨੂੰ umar abdullah ਦੇ ਕਰੀਬੀ ਗਿਣਿਆ ਜਾਂਦਾ। ਸਾਦਿਕ ਦੋ ਹਜ਼ਾਰ ਚੌਦਾਂ ਵਿੱਚ ਚੋਣਾਂ ਹਾਰ ਗਏ ਸਨ। ਮੰਨਿਆ ਜਾ ਰਿਹਾ ਕਿ ਇਸ ਸੀਟ ਤੇ ਪੀਡੀਪੀ ਅਤੇ ਨੈਸ਼ਨਲ ਕਾਨਫਰੰਸ ਦੋਵਾਂ ਦੀ ਸਥਿਤੀ ਮਜ਼ਬੂਤ ਹੈ। ਦੂਜੇ ਪੜਾਅ ਦੀਆਂ ਚੋਣਾਂ ਨਾਲ ਜੁੜੀਆਂ ਅਹਿਮ ਗੱਲਾਂ। ਦੂਜੇ ਪੜਾਅ ਦੌਰਾਨ ਇੱਕ ਪੁਆਇੰਟ ਵੀਹ ਲੱਖ ਨੌਜਵਾਨਾਂ ਸਮੇਤ ਪੱਚੀ ਪੁਆਇੰਟ ਅਠੱਤਰ ਲੱਖ ਤੋਂ ਵੱਧ ਵੋਟਰ ਆਪਣੀ ਵੋਟ ਪਾਉਣ ਦੇ ਯੋਗ ਨੇ।
ਛੇ ਜ਼ਿਲ੍ਹਿਆਂ ਸ਼੍ਰੀਨਗਰ, ਬਡਗਾਮ, ਗੰਦਰਬਲ, ਪੁੰਛ, ਰਜੌਰੀ ਅਤੇ ਰਿਆਸੀ ਵਿੱਚ ਪੈਂਤੀ ਸੌ ਦੋ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਦੂਜੇ ਪੜਾਅ ਦੀਆਂ ਚੋਣਾਂ ਲਈ ਪੰਦਰਾਂ ਹਜ਼ਾਰ ਤੋਂ ਵੱਧ ਪੋਲਿੰਗ ਸਟਾਫ ਨੂੰ ਡਿਊਟੀ ਤੇ ਤਾਇਨਾਤ ਕੀਤਾ ਗਿਆ। ਦੂਜੇ ਪੜਾਅ ਦੀਆਂ ਚੋਣਾਂ ਲਈ ਤਿੰਨ ਸੌ ਦੋ ਸ਼ਹਿਰੀ ਪੋਲਿੰਗ ਸਟੇਸ਼ਨ ਅਤੇ ਉਨੱਤੀ ਸੌ ਚੁਹੱਤਰ ਪੇਂਡੂ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਦੂਜੇ ਪੜਾਅ ਦੀਆਂ ਚੋਣਾਂ ਵਿੱਚ ਤੇਰਾਂ ਲੱਖ ਬਾਰਾਂ ਹਜ਼ਾਰ ਸੱਤ ਸੌ ਤੀਹ ਪੁਰਸ਼ ਵੋਟਰ ਅਤੇ ਬਾਰਾਂ ਲੱਖ ਪੈਂਹਠ ਹਜ਼ਾਰ ਤਿੰਨ ਸੌ ਸੋਲਾਂ ਮਹਿਲਾ ਵੋਟਰ ਨੇ। ਅਠਾਰਾਂ ਉੱਨੀ ਸਾਲ ਦੀ ਉਮਰ ਦੇ ਇੱਕ ਪੁਆਇੰਟ ਵੀਹ ਲੱਖ ਨੌਜਵਾਨਾਂ ਦੇ ਨਾਲ-ਨਾਲ ਪਚਾਸੀ ਸਾਲ ਤੋਂ ਵੱਧ ਉਮਰ ਦੇ ਦੋ ਹਜ਼ਾਰ ਅੱਠ ਸੌ ਅੱਸੀ ਬਜ਼ੁਰਗ ਵੋਟਰ ਵੀ ਨੇ।